ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਾਜ਼ਰ ਹਾਂ ਲੈ ਕੇ ਕੁਝ ਤਾਜ਼ਾ ਤਰੀਨ ਖਬਰਾਂ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ, ਨਿਰਪੱਖ ਪੱਤਰਕਾਰੀ, ਨਿਰਪੱਖ ਕਲਮ, ਟਿੱਪਣੀਆਂ ਤੇ ਨਿਚੋੜ ਤੁਹਾਡੇ ਸਨਮੁਖ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਦੇਸ਼ ਦੇ ਅੰਨਦਾਤੇ ਕਿਸਾਨਾਂ ਦੀ ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ swati maliwal ਦੀ, ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ। ਤੇ ਨਾਲ ਦੀ ਨਾਲ ਗੱਲਬਾਤ ਕਰੀਏ ਤਾਂ ਇੰਨੀ ਦਿਨੀ ਇਹਨਾਂ ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਹੈ। ਪਹਿਲੀ ਖਬਰ ਕਿਸਾਨਾਂ ਦੀ ਲੈ ਲੈਂਦੇ ਹਾਂ। ਕਿਸਾਨਾਂ ਦੀ ਗੱਲ ਕਰੀਏ ਤਾਂ ਜਿਸ ਦਿਨ ਤੋਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ 1 ਜੂਨ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਚੋਣਾਂ ਹੋਣੀਆਂ ਨੇ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਿਸਾਨਾਂ ਦੇ ਵੱਲੋਂ ਭਾਜਪਾਈਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਇਸ ਵਿਰੋਧ ਦੇ ਚਲਦੇ ਹੋਏ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ, ਜਿਹੜੇ ਜਿਹੜੇ ਆਗੂਆਂ ਦਾ ਵਿਰੋਧ ਹੋਇਆ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਹੰਸਰਾਜ ਹੰਸ, ਬੀਬੀ ਪਰਮਪਾਲ ਕੌਰ, ਰਾਣਾ ਗੁਰਮੀਤ ਸੋਢੀ ਤੇ ਨਾਲ ਦੀ ਨਾਲ ਗੱਲਬਾਤ ਕਰੀਏ ਤਾਂ ਹੋਰ ਜਿਹੜੇ ਆਗੂਆਂ ਦਾ, ਮਹਾਰਾਣੀ ਪ੍ਰਨੀਤ ਕੌਰ, ਜਿਨ੍ਹਾਂ ਦਾ ਵਿਰੋਧ ਹੋਇਆ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਬਿਆਨ ਸਾਹਮਣੇ ਆਏ। ਰਾਣਾ ਗੁਰਮੀਤ ਸੋਢੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਕਿਸਾਨ ਬਹੁਤੇ ਹੀ ਔਖੇ ਨੇ ਤਾਂ ਆਪ ਚੋਣ ਮੈਦਾਨ ਦੇ ਵਿੱਚ ਨਿੱਤਰ ਜਾਣ ਤੇ ਆਪ ਇਲੈਕਸ਼ਨ ਲੜ ਲੈਣ। suniljakhar ਹੁਣਾਂ ਨੇ ਵੀ ਠੀਕ ਉਸੇ ਤਰੀਕੇ ਹੀ ਕਹਿ ਦਿੱਤਾ ਕਿ ਤੁਸੀਂ ਆਪ ਇਲੈਕਸ਼ਨ ਲੜ ਲਓ। ਹੰਸਰਾਜ ਹੰਸ ਹੁਰਾਂ ਦੇ ਵੱਲੋਂ ਲਗਾਤਾਰ ਕਿਸਾਨਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਕਿ ਇਸ ਤਰੀਕੇ ਨਾਲ ਉਹਨਾਂ ਦਾ ਵਿਰੋਧ ਨਾ ਕੀਤਾ ਜਾਵੇ। ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਵੀ ਆਈਆਂ। ਜਦੋਂ ਪਹਿਲੀ ਵਾਰ ਇੱਥੇ ਆਪਣੇ ਚੋਣ ਪ੍ਰਚਾਰ ਦੇ ਲਈ ਆਏ ਤਾਂ ਪਹਿਲਾਂ ਪਹਿਲ ਕਿਸਾਨਾਂ ਦੇ ਉੱਤੇ ਫੁੱਲ ਵਗਾਏ। ਕਿਸਾਨ ਵਿਰੋਧ ਕਰਦੇ ਸੀ ਤੇ ਉਹ ਫੁੱਲਾਂ ਦੀ ਵਰਖਾ ਕਰਦੇ ਸੀ। ਪਰ ਆਖਿਰਕਾਰ ਹੁਣ ਹੰਸਰਾਜ ਹੰਸ ਦੀ ਜ਼ੁਬਾਨ ਫਿਸਲਣ ਲੱਗੀ ਹੈ ਤੇ ਇਸ ਫਿਸਲੀ ਹੋਈ ਜ਼ੁਬਾਨ ਦੇ ਚਲਦੇ ਹੋਏ ਉਹ ਲਗਾਤਾਰ ਹੁਣ ਜਿਸ ਤਰੀਕੇ ਦੇ ਨਾਲ ਕਿਸਾਨ ਵਿਰੋਧ ਕਰ ਰਹੇ ਨੇ, ਉਸੇ ਤਰੀਕੇ ਨਾਲ ਹੀ ਹੰਸਰਾਜ ਹੰਸ ਵੀ ਪਲਟਵਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਇਸ ਪਲਟਵਾਰ ਦੇ ਚਲਦੇ ਹੋਏ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ 2 ਤਰੀਕ ਨੂੰ ਦੇਖਾਂਗਾ ਮੈਂ ਇਹਨਾਂ ਵੱਡੇ ਖੱਬੀ ਖਾਣਾਂ ਨੂੰ। ਕਹਿੰਦੇ ਕਿ ਮੈਂ ਗਰੀਬ ਮਜ਼ਦੂਰ ਆ ਤੇ ਗਰੀਬ ਮਜ਼ਦੂਰ ਨੂੰ ਇਸ ਤਰੀਕੇ ਦੇ ਨਾਲ ਤੰਗ ਕਰਨਾ, ਪਰੇਸ਼ਾਨ ਕਰਨਾ ਚੰਗਾ ਨਹੀਂ ਹੈ। ਤੇ ਨਾਲ ਦੀ ਨਾਲ ਉਸ ਤੋਂ ਬਾਅਦ ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜੁੱਤੀਆਂ ਮਾਰੋ ਇਹਨਾਂ ਦੇ, ਜੁੱਤੀਆਂ ਵਗਾ ਕੇ ਮਾਰੋ ਇਹਨਾਂ ਦੇ, ਇਸ ਤਰੀਕੇ ਦੇ ਨਾਲ ਸਮਝਣ ਵਾਲੇ ਨਹੀਂ। ਨਾਲ ਹੀ ਕਿਹਾ ਚੰਗੇ ਰਹੇ ਲਾਲਿਆਂ ਦੇ ਉੱਤੋਂ, ਲਾਲਿਆਂ ਦੇ ਕੋਲੋਂ ਡਾਂਗਾਂ ਖਾ ਕੇ, ਉੱਥੇ ਕਿਉਂ ਨਹੀਂ ਰਹੇ, ਉੱਥੇ ਵੀ ਰੁਕ ਜਾਣਾ ਸੀ। ਇਹਨਾਂ ਵੱਡੇ ਖੱਬੀ ਖਾਣਾਂ ਨੂੰ ਮੈਂ 2 ਤਰੀਕ ਨੂੰ ਦੇਖਾਂਗਾ, 2 ਤਰੀਕ ਨੂੰ ਇਸ ਲਈ ਕਿ 1 ਜੂਨ ਨੂੰ ਇਲੈਕਸ਼ਨ ਖਤਮ ਹੋ ਜਾਣੀ ਹੈ। ਹੁਣ ਜਦੋਂ ਕਿਸਾਨਾਂ ਨੇ ਇਹ ਸਾਰੀਆਂ ਚੀਜ਼ਾਂ ਸੁਣੀਆਂ ਤਾਂ ਅੱਜ SKM ਦੇ ਵੱਲੋਂ ਪ੍ਰੈਸ ਕਾਨਫਰੰਸ kisan ਭਵਨ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਤੇ ਆੜੇ ਹੱਥੀਂ ਲਿਆ ਗਿਆ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਤੇ ਸਭ ਤੋਂ ਵੱਧ ਇਸ ਆੜੇ ਹੱਥੀਂ ਚੜ੍ਹੇ ਹੰਸਰਾਜ ਹੰਸ, ਜਿਨ੍ਹਾਂ ਦਾ ਇਹ ਵਿਵਾਦਿਤ ਬਿਆਨ ਸੀ। ਤੇ ਇਸ ਬਿਆਨ ਤੋਂ ਬਾਅਦ ਲਗਾਤਾਰ ਵਿਰੋਧ ਜਿਸ ਤਰੀਕੇ ਨਾਲ ਹੋ ਰਿਹਾ ਸੀਗਾ ਕਿਸਾਨਾਂ ਦੇ ਵੱਲੋਂ, ਤੇ ਹੁਣ ਕਿਸਾਨਾਂ ਨੇ ਵੀ ਇਹ ਗੱਲ ਕਹਿ ਦਿੱਤੀ, ਸਵਾਲ ਪੁੱਛ ਲਏ ਨੇ ਹੰਸਰਾਜ ਹੰਸ ਨੂੰ ਕਿ ਤੁਸੀਂ 5 ਸਾਲ ਮੈਂਬਰ ਪਾਰਲੀਮੈਂਟ ਰਹੇ, ਕਿਸਾਨਾਂ ਦੇ ਲਈ ਕੀਤਾ ਕੀ? ਕੋਈ ਇੱਕ ਅਜਿਹੀ ਵੀਡੀਓ ਸਾਨੂੰ ਲਿਆ ਕੇ ਦਿਖਾ ਦਿਓ ਜਿੱਥੇ ਤੁਸੀਂ ਕਿਸਾਨਾਂ ਦੇ ਪੱਖ ਦੀ ਗੱਲ ਕੀਤੀ ਹੈ। ਨਾਲ ਦੀ ਨਾਲ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਤੁਸੀਂ ਕਹਿੰਦੇ ਹੋ ਕਿ ਤੁਸੀਂ ਕਿਸਾਨ ਹੋ, 1 ਕਰੋੜ ਦੀ ਤੁਹਾਡੇ ਕੋਲ ਕਾਰ ਹੈ, 12 ਕਰੋੜ ਦੀ ਤੁਹਾਡੇ ਕੋਲ ਕੋਠੀ ਹੈ, ਤੁਸੀਂ ਗਰੀਬ ਕਿਵੇਂ? ਉਹਨਾਂ ਨੇ ਕਿਹਾ ਕਿ ਤੁਹਾਡੇ ਵਾਂਗ ਹੀ ਸਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਧਮਕਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਆਖਿਰਕਾਰ ਉਹਨਾਂ ਨੂੰ 3 ਖੇਤੀ ਕਾਨੂੰਨ ਬਿੱਲ ਰੱਦ ਕਰਨੇ ਪਏ ਸੀ। ਉਹਨਾਂ ਨੇ ਕਿਹਾ ਕਿ ਅਸੀਂ ਇਸ ਤਰੀਕੇ ਦੇ ਨਾਲ ਤੁਹਾਡੇ ਹੇਠਾਂ ਝੁਕਣ ਵਾਲੇ ਨਹੀਂ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਕਿਸਾਨ ਆ ਤੇ ਕਿਸਾਨ ਤੋਂ ਬਾਅਦ ਵੀ ਅਸੀਂ ਸਿੱਖ ਹਾਂ। ਪਿਆਰ ਦੇ ਨਾਲ ਤਾਂ ਸਾਡੀ ਕੋਈ ਭਾਵੇਂ ਜਾਨ ਲੈ ਲਵੇ, ਪਰ ਇਸ ਤਰੀਕੇ ਦੇ ਨਾਲ ਅਸੀਂ ਝੁਕਣ ਵਾਲੇ ਨਹੀਂ। ਹੁਣ ਜਦੋਂ ਇਸ ਮਾਮਲੇ ਦੀ ਤਹਿ ਦੇ ਵਿੱਚ ਜਾਈਏ, ਇਸ ਮਾਮਲੇ ਦੇ ਨਿਚੋੜ ਦੇ ਵਿੱਚ ਜਾਈਏ, ਤਾਂ ਦੇਖੋ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਭਖੇ ਹੋਏ ਨੇ ਤੇ ਭਖਣਾ ਉਹਨਾਂ ਦਾ ਬਣਦਾ ਵੀ ਹੈ, ਕਿਉਂਕਿ ਉਹਨਾਂ ਦੀਆਂ ਫਸਲਾਂ ਦਾ ਸਵਾਲ ਹੈ ਤੇ ਫਸਲਾਂ ਸਿੱਧੇ ਤੌਰ ਤੇ ਜੁੜੀਆਂ ਹੋਈਆਂ ਨੇ ਕਿਸਾਨਾਂ ਦੀਆਂ ਨਸਲਾਂ ਦੇ ਨਾਲ। ਤੇ ਫਸਲਾਂ ਤੇ ਨਸਲਾਂ ਦੀ ਜਦੋਂ ਇਸ ਕਦਰ ਦੇ ਨਾਲ ਤਬਾਹੀ ਹੁੰਦੀ ਆ, ਮੌਕੇ ਦੀਆਂ ਸਰਕਾਰਾਂ ਦੇ ਵੱਲੋਂ, ਮੌਕੇ ਦੀਆਂ ਹਕੂਮਤਾਂ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਬਿਲਕੁਲ ਨਜ਼ਰ ਅੰਦਾਜ਼ ਕੀਤਾ ਜਾਵੇ ਤਾਂ ਫਿਰ ਕਿਸਾਨ ਬੋਲਣਗੇ। ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਸੂਬਾ ਬੁਲਾਰੇ ਨਛੱਤਰ ਸਿੰਘ ਹੋਰਾਂ ਦੇ ਨਾਲ ਖਾਸ ਗੱਲਬਾਤ ਕਰਨ ਦਾ ਮੌਕਾ ਮਿਲਿਆ, ਤਾਂ ਉਸ ਸਮੇਂ ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ ਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਲੋਕਾਂ ਦੀ ਲੋਕਾਂ ਦੁਆਰਾ ਲੋਕਾਂ ਦੇ ਲਈ ਬਣਾਈ ਗਈ ਸਰਕਾਰ ਪੰਜਾਬ ਦੇ ਵਿੱਚ ਹੈ, ਦੇਸ਼ ਦੇ ਵਿੱਚ ਹੈ, ਪਰ ਉੱਥੇ ਹੀ ਦੂਜੇ ਪਾਸੇ ਜਦੋਂ ਕੋਈ ਵੀ ਧਿਰ ਥੋੜ੍ਹਾ ਜਿਹਾ ਉੱਠਦੀ ਆ, ਥੋੜ੍ਹੀ ਜਿਹੀ ਗੱਲ ਕਰਦੀ ਆ, ਆਪਣੇ ਹੱਕਾਂ ਦੀ ਗੱਲ ਕਰਦੀ ਆ, ਆਪਣੀ ਗੱਲ ਕਿਸੇ ਦੇ ਸਨਮੁਖ ਰੱਖਦੀ ਆ, ਤੇ ਉਸ ਨੂੰ ਮਾਰਿਆ ਜਾਂਦਾ, ਕੁਚਲਿਆ ਜਾਂਦਾ, ਦਬੋਚਿਆ ਜਾਂਦਾ। ਤੇ ਕਹਿੰਦੇ ਕਿ ਇਹੀ ਕਿਸਾਨਾਂ ਦੇ ਨਾਲ ਹੋ ਰਿਹਾ। ਤੇ ਜੇਕਰ ਕਿਸੇ ਨੇ ਭਾਰਤ ਦੀ ਲੋਕਤੰਤਰ ਦੀ ਅਸਲੀ ਤਸਵੀਰ ਦੇਖਣੀ ਹੋਵੇ ਤਾਂ ਉਹ ਕਿਸਾਨਾਂ ਦੇ ਵਿੱਚ ਜਾ ਕੇ ਦੇਖੇ। ਇਸ ਦੇ ਨਾਲ ਹੀ ਗੱਲ ਕਰੀਏ ਕਿ suniljakhar ਹੁਣਾਂ ਦਾ ਉਹ ਬਿਆਨ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸਾਨ ਕਿਸੇ ਇੱਕ ਰਾਜਨੀਤਿਕ ਪਾਰਟੀ ਨੂੰ ਆਪਣੀ ਇੱਕ ਤਰੀਕੇ ਦੇ ਨਾਲ ਹਮਾਇਤ ਦੇ ਦੇਣ। ਹੋ ਸਕਦਾ ਹੈ ਕਿ ਜੇਕਰ ਕਿਸਾਨਾਂ ਨੇ ਇੱਕ ਕਿਸੇ ਪਾਰਟੀ ਨੂੰ ਆਪਣੀ ਹਮਾਇਤ ਦੇ ਦਿੱਤੀ ਤਾਂ ਉਹ ਪਾਰਟੀ ਉਹਨਾਂ ਦੀ ਗੱਲ ਮੰਨ ਲਵੇ ਤੇ ਉਹਨਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਹੋ ਜਾਣ। ਜਿਵੇਂ ਹੀ sunil jakhar ਦਾ ਇਹ ਬਿਆਨ ਆਇਆ ਤਾਂ ਉਸ ਬਿਆਨ ਤੋਂ ਬਾਅਦ ਅੱਜ ਫਿਰ ਰਾਜੇਵਾਲ ਹੋਰਾਂ ਨੇ ਇੱਕ ਵਿਅੰਗਮਈ ਕਟਾਕਸ਼ ਕੀਤਾ।
ਲੱਖੋਵਾਲ ਹੁਰਾਂ ਨੇ ਇੱਕ ਵਿਅੰਗਮਈ ਕਟਾਕਸ਼ ਕੀਤਾ ਤੇ ਇਸ ਵਿਅੰਗਮਈ ਕਟਾਕਸ਼ ਵਿੱਚ ਕਿਹਾ ਕਿ ਉਹ ਆਖਿਰਕਾਰ ਕਿਸ ਦੀ ਗੱਲ ਦੇ ਉੱਤੇ ਯਕੀਨ ਕਰਨ, ਉਹ ਆਖਿਰਕਾਰ ਕਿਸ ਦੀ ਗੱਲ ਮੰਨਣ, ਕਿਉਂਕਿ ਸਾਰੇ ਹੀ ਤਾਂ ਦਲ ਬਦਲੂ ਨੇ। ਕੀ ਇਹ ਇਸ਼ਾਰਾ ਇਹਨਾਂ ਦਾ sunil jakhar ਦੇ ਵੱਲ ਸੀ? ਕਿਉਂਕਿ ਬਿਆਨ sunil jakhar ਦਾ ਸਾਹਮਣੇ ਆਇਆ ਤੇ sunil jakhar, ਗੱਲ ਕਰੀਏ congress ਪਾਰਟੀ ਨੂੰ ਛੱਡ ਕੇ ਹਾਲ ਹੀ ਦੇ ਵਿੱਚ ਇੱਥੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਨੇ। ਨਾਲ ਹੀ ਰਾਜੇਵਾਲ ਹੁਰਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਬਿਆਨ ਦੀ ਵੀ ਗੱਲ ਕੀਤੀ ਜਦੋਂ ਉਹਨਾਂ ਨੇ ਇੱਕ ਸਮੇਂ ਦੇ ਵਿੱਚ ਸਰਬ ਪਾਰਟੀ ਮੀਟਿੰਗ ਬੁਲਾਈ ਸੀ ਤੇ ਜਿਸ ਦੇ ਵਿੱਚ ਅਖੀਰ ਦੇ ਵਿੱਚ ਜਦੋਂ sunil jakhar ਬੋਲੇ ਸੀ ਤਾਂ ਉਸ ਸਮੇਂ ਉਹਨਾਂ ਨੇ ਕਿਹਾ ਸੀ ਕਿ ਸਾਰੀਆਂ ਹੀ ਪਾਰਟੀਆਂ ਨੂੰ ਮਿਲ ਕੇ ਇਕੱਠੇ ਹੋ ਕੇ ਕਿਸਾਨਾਂ ਦੇ ਮਸਲੇ ਹੱਲ ਕਰਵਾਉਣੇ ਚਾਹੀਦੇ ਨੇ। ਪਰ ਅੱਜ ਜਦੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ sunil jakhar ਨੇ ਤੇ ਅੱਜ ਉਹਨਾਂ ਦੀ ਬਿਆਨਬਾਜ਼ੀ ਆਖਿਰਕਾਰ ਕਿਉਂ ਬਦਲੀ ਹੋਈ ਹੈ, ਅਜਿਹੇ ਸਵਾਲ ਕੀਤੇ ਨੇ ਰਾਜੇਵਾਲ ਤੇ ਲੱਖੋਵਾਲ ਹੁਰਾਂ ਨੇ। SKM ਵੱਲੋਂ ਲਗਾਤਾਰ ਜਿਹੜਾ ਵਿਰੋਧ ਜਾਰੀ ਹੈ, 21 ਤਰੀਕ ਨੂੰ ਜਗਰਾਵਾਂ ਦੇ ਵਿੱਚ ਇੱਕ ਵੱਡਾ ਵਿਰੋਧ ਵਿੱਢਣ ਦੀ ਤਿਆਰੀ ਦੇ ਵਿੱਚ ਨੇ ਕਿਸਾਨ। ਦੇਖਣਾ ਇਹ ਹੋਵੇਗਾ ਕਿ ਕਿਸ ਤਰੀਕੇ ਦੇ ਹਾਲਾਤ ਰਹਿਣਗੇ, ਕਿਉਂਕਿ ਜੇਕਰ ਗੱਲ ਕਰੀਏ ਮੌਜੂਦਾ ਹਾਲਾਤਾਂ ਦੀ, ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਹੈ, ਮੈਂ ਆਗਾਜ਼ ਦੇ ਵਿੱਚ ਗੱਲ ਕੀਤੀ ਹੈ ਕਿ ਕਿਸਾਨ ਅੰਦਰੋਂ ਦੁਖੀ ਨੇ, ਕਿਸਾਨਾਂ ਦੀਆਂ ਫਸਲਾਂ ਤੇ ਨਸਲਾਂ ਦਾ ਸਵਾਲ ਹੈ ਜਿਸ ਤੇ ਚੱਲਦੇ ਹੋਏ ਉਹ ਲਗਾਤਾਰ ਵਿਰੋਧ ਕਰ ਰਹੇ ਨੇ। ਪਰ ਦੂਜੇ ਹੀ ਪਾਸੇ sunil jakhar ਹੁਰਾਂ ਦਾ ਉਹ ਬਿਆਨ ਵੀ ਲੈ ਲੈਣਾ ਬੇਹੱਦ ਲਾਜ਼ਮੀ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਕਿਸਾਨ ਸਿਰਫ ਤੇ ਸਿਰਫ ਭਾਜਪਾਈਆਂ ਦਾ ਵਿਰੋਧ ਕਰ ਰਹੇ ਨੇ। ਆਖਿਰਕਾਰ ਕਿਸਾਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਵਿਰੋਧ ਕਿਉਂ ਨਹੀਂ ਕੀਤਾ ਜਾ ਰਿਹਾ? ਤਾਂ ਉਸ ਦਾ ਉੱਤਰ ਵੀ ਅੱਜ SKM ਦੇ ਵੱਲੋਂ ਦਿੱਤਾ ਗਿਆ ਹੈ। SKM ਨੇ ਕਿਹਾ ਹੈ ਕਿ ਜਿੱਥੇ 11 ਸਵਾਲ ਸਾਰੀਆਂ ਹੀ ਪਾਰਟੀਆਂ ਦੇ ਲਈ ਰੱਖੇ ਗਏ ਸੀ, ਅੱਜ ਉਸ ਤੋਂ ਬਾਅਦ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਲਈ ਰੱਖੇ ਗਏ ਸੀ, ਤਾਂ ਅੱਜ SKM ਨੇ 11 ਸਵਾਲਾਂ ਦਾ ਵੀ ਇੱਕ ਬ੍ਰੋਸ਼ਰ ਪ੍ਰੈਸ ਕਾਨਫਰੰਸ ਦੇ ਵਿੱਚ ਲੈ ਆਂਦਾ, ਜਿਸ ਦੇ ਵਿੱਚ ਮੁੱਖ ਤੌਰ ਤੇ ਜਿਹੜੇ ਸਵਾਲ ਸੀ ਉਹ ਤੁਹਾਡੇ ਨਾਲ ਸਾਂਝੇ ਕਰ ਲੈਂਦੇ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਲੰਪੀ ਸਕਿਨ ਜਿਹੜੀ ਇੱਕ ਬਿਮਾਰੀ ਪਸ਼ੂਆਂ ਨੂੰ ਹੋਈ, ਉਹਦੇ ਨਾਲ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਉਹਨਾਂ ਦਾ ਉਹ ਮੁਆਵਜ਼ਾ ਕਿਸਾਨਾਂ ਨੂੰ ਕਿਉਂ ਨਹੀਂ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਹੁਰਾਂ ਦਾ ਉਹ ਬਿਆਨ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਦੀ ਬੱਕਰੀ ਵੀ ਮਰ ਗਈ ਹੈ ਤਾਂ ਉਹ ਨੁਕਸਾਨ ਦੀ ਭਰਪਾਈ ਸਰਕਾਰ ਕਰੇਗੀ। ਆਖਿਰਕਾਰ ਉਹ ਨੁਕਸਾਨ ਦੀ ਭਰਪਾਈ ਕਿਉਂ ਨਹੀਂ ਕੀਤੀ ਗਈ? ਗੜੇਮਾਰੀ ਦਾ ਨੁਕਸਾਨ ਹੋਇਆ, ਉਸ ਦਾ ਵੀ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਕਿਉਂ? ਹੜ੍ਹਾਂ ਦੇ ਦੌਰਾਨ ਵੀ ਕਿਸਾਨਾਂ ਦਾ ਨੁਕਸਾਨ ਹੋਇਆ, ਉਸ ਦਾ ਵੀ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਆਖਿਰਕਾਰ ਕਿਉਂ? ਕਿਸਾਨ ਅੰਦੋਲਨ ਦੇ ਦੌਰਾਨ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਸੀ ਕਿ ਸ਼ਹੀਦ ਪਰਿਵਾਰ ਦੇ ਮੈਂਬਰ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਉਹ ਨੌਕਰੀਆਂ ਕਿੱਥੇ ਨੇ?
ਗੰਨੇ ਦੀ ਬਕਾਇਆ ਜੋ ਰਾਸ਼ੀ ਸੀ, ਆਖਿਰਕਾਰ ਕਿਸਾਨਾਂ ਨੂੰ ਹਲੇ ਤੱਕ ਕਿਉਂ ਨਹੀਂ ਦਿੱਤੀ ਗਈ? ਤੁਸੀਂ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦੇਵਾਂਗੇ, ਨਸ਼ਾ ਆਖਿਰਕਾਰ ਖਤਮ ਕਿਉਂ ਨਹੀਂ ਹੋਇਆ? ਤੇ ਇਸ ਦੇ ਨਾਲ ਹੀ ਤੁਸੀਂ ਕਿਹਾ ਸੀ ਕਿ ਮੂੰਗੀ ਦੀ ਖਰੀਦ ਕੀਤੀ ਜਾਵੇਗੀ, ਉਹ ਖਰੀਦ ਕਿਉਂ ਨਹੀਂ ਕੀਤੀ ਗਈ? ਤੇ ਇੱਕ ਹੋਰ ਸਵਾਲ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਕਿਸਾਨਾਂ ਦੇ ਲਈ ਖੇਤੀ ਨੀਤੀ ਬਣਾਈ ਜਾਵੇਗੀ, ਅੱਜ 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਉਹ ਖੇਤੀ ਨੀਤੀ ਆਖਿਰਕਾਰ ਕਿਉਂ ਨਹੀਂ ਬਣਾਈ ਗਈ? ਨਿਚੋੜ ਟਿੱਪਣੀਆਂ ਸਾਰੀਆਂ ਲਈਆਂ, ਲੇਕਿਨ ਇਸ ਟਿੱਪਣੀਆਂ ਤੋਂ ਬਾਅਦ, ਇੱਕ ਦੂਜੇ ਦੇ ਉੱਤੇ ਕੀਤੇ ਗਏ ਪਲਟਵਾਰ ਤੋਂ ਬਾਅਦ ਜੇਕਰ ਤਹਿ ਦੇ ਵਿੱਚ ਜਾਈਏ, ਹੁਣ ਜਿੰਨੀ ਦੇਰ ਇਲੈਕਸ਼ਨ ਚੱਲ ਰਹੀਆਂ ਨੇ, ਹਾਲ ਦੀ ਘੜੀ ਕਿਸਾਨਾਂ ਦਾ ਕੋਈ ਵੀ ਮਸਲਾ ਹੱਲ ਹੁੰਦਾ ਹੋਇਆ ਦਿਖਾਈ ਨਹੀਂ ਦਿੰਦਾ, ਪਰ ਲੇਕਿਨ ਕਿਸਾਨਾਂ ਦੇ ਕੋਲ ਇੱਕ ਵੱਡਾ ਹਥਿਆਰ ਵੋਟ ਹੈ। ਕਿਸਾਨ ਬੇਸ਼ੱਕ ਵਿਰੋਧ ਕਰ ਰਹੇ ਨੇ, ਕਰਦੇ ਰਹਿਣਾ ਚਾਹੀਦਾ ਏ, ਕਿਉਂਕਿ ਜੇਕਰ ਆਪਣੇ ਲਈ ਆਵਾਜ਼ ਉਹਨਾਂ ਨੇ ਆਪ ਨਹੀਂ ਉਠਾਣੀ ਤਾਂ ਫਿਰ ਆਖਿਰਕਾਰ ਆ ਕੇ ਹੋਰ ਉਠਾਵੇਗਾ ਕੌਣ? ਪਰ ਜਦੋਂ ਕਿਸਾਨਾਂ ਦੇ ਵੱਲੋਂ ਆਗੂਆਂ ਨੂੰ ਸਵਾਲ ਪੁੱਛੇ ਜਾਣ, ਚਾਹੇ ਉਹ ਆਗੂ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਕਿਉਂ ਨਾ ਹੋਣ, ਉਹ ਦਾਇਰੇ ਦੇ ਵਿੱਚ ਰਹਿ ਕੇ, ਉਹ ਤਹਿਜ਼ੀਬ ਦੇ ਵਿੱਚ ਰਹਿ ਕੇ ਸਵਾਲ ਪੁੱਛਣ। ਤੇ ਅਜਿਹੀ ਹੀ ਤਾਕੀਦ ਤੇ ਨਾਲ ਦੀ ਨਾਲ ਅਪੀਲ ਵੀ ਕੀਤੀ ਹੈ ਕਿਸਾਨ ਆਗੂਆਂ ਨੇ ਆਪਣੀ ਹੀ ਸਾਰੇ ਹੀ ਜਥੇਬੰਦੀ ਦੇ ਨਾਲ ਜੁੜੇ ਹੋਏ ਕਿਸਾਨਾਂ ਨੂੰ। ਕਿਸਾਨਾਂ ਦੇ ਮਸਲੇ ਤੇ ਗੱਲ ਕੀਤੀ ਹੈ ਤੇ ਹੁਣ ਗੱਲ ਕਰ ਲੈਂਦੇ ਹਾਂ ਉਸ ਕੇਸ ਦੀ, ਜੋ ਕੇਸ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੈ। ਚਰਚਾ ਦਾ ਵਿਸ਼ਾ ਬਣਨ ਦਾ ਇੱਕ ਵੱਡਾ ਮੁੱਖ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਰਿਹਾ ਹੋਏ, ਲੇਕਿਨ ਜੇਲ੍ਹ ਤੋਂ ਰਿਹਾ ਹੋਣ ਤੋਂ ਕੁਝ ਕੁ ਦਿਨਾਂ ਦੇ ਬਾਅਦ ਹੀ ਇੱਕ ਵੱਡੀ ਗੱਲ ਸਾਹਮਣੇ ਆ ਗਈ। ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਸੰਸਦ swati maliwal ਨੂੰ ਮਜਬੂਰ ਕੀਤਾ ਜਾ ਰਿਹਾ ਸੀ ਲਗਾਤਾਰ ਕਿ ਉਹ ਆਪਣੀ ਸੀਟ ਨੂੰ, ਰਾਜ ਸਭਾ ਦੀ ਜਿਹੜੀ ਸੀਟ ਉਹਨਾਂ ਦੇ ਕੋਲ ਹੈ, ਉਸ ਨੂੰ ਛੱਡ ਦੇਣ। swati maliwal Arvind Kejriwal ਸੀਐਮ ਦੇ ਨਿਵਾਸ ਦੇ ਵਿੱਚ ਸੀ ਤੇ ਉੱਥੇ ਉਹਨਾਂ ਦੀ ਅਰਵਿੰਦ ਕੇਜਰੀਵਾਲ ਦੇ ਪਰਸਨਲ ਅਸਿਸਟੈਂਟ ਵਿਵਕ ਕੁਮਾਰ ਦੇ ਨਾਲ ਹੱਥੋਂ ਪਾਈ ਹੁੰਦੀ ਹੈ। ਇਹ ਗੱਲ ਮੀਡੀਆ ਦੇ ਵਿੱਚ ਆਈ ਤੇ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ swati maliwal ਪੁਲਿਸ ਦੇ ਕੋਲ ਗਏ, ਜਾ ਕੇ ਰਿਪੋਰਟ ਦਰਜ ਕਰਵਾਈ। ਉਹ ਰਿਪੋਰਟ ਹੁਣ FIR ਦਰਜ ਵਿਵਕ ਕੁਮਾਰ ਦੇ ਖਿਲਾਫ ਹੋ ਚੁੱਕੀ ਹੈ। ਲੇਕਿਨ ਵਿਵਕ ਕੁਮਾਰ ਲਗਾਤਾਰ, ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਮੰਨਿਆ ਵੀ ਗਿਆ ਹੈ ਕਿ ਇਸ ਤਰੀਕੇ ਦੀ ਕੋਈ ਘਟਨਾ ਹੋਈ ਹੈ, ਲੇਕਿਨ ਉਸ ਦੇ ਬਾਵਜੂਦ ਵਿਵਕ ਕੁਮਾਰ ਲਗਾਤਾਰ ਅਰਵਿੰਦ ਕੇਜਰੀਵਾਲ ਦੇ ਨਾਲ ਕਦੇ ਲਖਨਊ, ਕਦੇ ਪੰਜਾਬ ਤੇ ਕਦੇ ਹੋਰ ਵੱਖ-ਵੱਖ ਹਿੱਸਿਆਂ ਦੇ ਵਿੱਚ ਨਜ਼ਰ ਆ ਰਹੇ ਨੇ।
ਇਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਸਿਆਸਤ ਕਰਨ ਦਾ ਵੀ ਮੌਕਾ ਮਿਲਿਆ ਏ ਤੇ ਭਾਰਤੀ ਜਨਤਾ ਪਾਰਟੀ ਲਗਾਤਾਰ ਸਿਆਸਤ ਕਰ ਰਹੀ ਹੈ, ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਆਗੂਆਂ ਦਾ। ਪਰ ਜਿਵੇਂ ਹੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਆਗੂ ਤੋਂ swati maliwal ਦੇ ਕੇਸ ਦੇ ਸੰਬੰਧ ਵਿੱਚ ਕੋਈ ਵੀ ਸਵਾਲ ਪੁੱਛਿਆ ਜਾਂਦਾ ਏ ਤਾਂ ਸਿੱਧੇ ਤੌਰ ਤੇ ਹਰ ਇੱਕ ਆਗੂ ਇਸ ਤੋਂ ਪਾਸਾ ਪਲਟਦਾ ਹੋਇਆ ਨਜ਼ਰ ਆਉਂਦਾ ਏ। ਕਾਰਨ ਕੀ ਹੈ? ਆਖਿਰਕਾਰ ਕਿਉਂ swati maliwal ਦੇ ਸੰਬੰਧ ਵਿੱਚ ਕੋਈ ਵੀ ਆਗੂ ਬੋਲਣ ਲਈ ਤਿਆਰ ਨਹੀਂ? ਇਸ ਦਾ ਵੱਡਾ ਤੇ ਇਕਲੌਤਾ ਕਾਰਨ ਇਹ ਵੀ ਦਿਸਦਾ ਏ ਕਿ ਅਰਵਿੰਦ ਕੇਜਰੀਵਾਲ, ਕੌਣ ਹੈ ਅਰਵਿੰਦ ਕੇਜਰੀਵਾਲ? ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਨਾਲ ਦੀ ਨਾਲ ਮੁੱਖ ਮੰਤਰੀ ਦਿੱਲੀ, ਤੇ ਆਪਣੇ ਹੀ ਸੁਪਰੀਮੋ ਦੇ ਖਿਲਾਫ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਬੋਲਣ? ਬਹੁਤ ਸਾਰੇ ਸਵਾਲ ਲੋਕਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਖੜੇ ਕੀਤੇ ਜਾ ਰਹੇ ਨੇ। ਦੂਜੇ ਹੀ ਪਾਸੇ swati maliwal ਹੁਣ ਜਦੋਂ ਉਹਨਾਂ ਦੀ FIR ਦਰਜ ਹੋ ਗਈ, ਜਦੋਂ ਘਰ ਪਹੁੰਚੇ ਤਾਂ ਪੱਤਰਕਾਰਾਂ ਨੇ ਗੱਲਬਾਤ ਕਰਨੀ ਚਾਹੀ, ਪੱਤਰਕਾਰਾਂ ਨੇ ਸਵਾਲ ਪੁੱਛੇ, ਲੇਕਿਨ swati maliwal ਨੇ ਕਿਹਾ ਕਿ ਉਹ ਦਰਦ ਦੇ ਵਿੱਚ ਨੇ, ਇਸ ਲਈ ਇਸ ਵਿਸ਼ੇ ਦੇ ਉੱਤੇ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦੇ। ਪਰ ਜਿਸ ਤਰੀਕੇ ਦੇ ਨਾਲ swati maliwal ਇਸ ਕੇਸ ਨੂੰ ਲਗਾਤਾਰ ਦੇਖ ਰਹੇ ਨੇ, ਉਸ ਤੋਂ ਸਾਫ਼ ਤੇ ਸਪਸ਼ਟ ਇਹ ਹੁੰਦਾ ਹੈ ਕਿ swati maliwal ਇਸ ਕੇਸ ਨੂੰ ਹੁਣ ਕਾਨੂੰਨੀ ਪੱਖ ਦੇ ਨਾਲ ਨਾਲ ਲੈ ਕੇ ਅੱਗੇ ਵੱਲ ਨੂੰ ਵਧਣਗੇ। ਪਰ ਇੱਕ ਹੋਰ ਚੀਜ਼ ਜਿਹੜੀ ਕਿ ਖਾਸ ਧਿਆਨ ਮੰਗਦੀ ਹੈ, ਜਿਹੜੀ ਕਿ ਖਾਸ ਤਵੱਜੋ ਮੰਗਦੀ ਹੈ, ਕਿ swati maliwal ਦਾ ਉਹ ਵੀਡੀਓ ਵੀ ਸਾਹਮਣੇ ਆ ਗਿਆ, ਉਹ ਵੀਡੀਓ ਵੀ ਵਾਇਰਲ ਹੋ ਗਿਆ, ਜਿਸ ਦੇ ਵਿੱਚ ਗੱਲਬਾਤ ਕੀਤੀ ਜਾ ਰਹੀ ਹੈ ਕਿ swati maliwal ਦੇ ਨਾਲ ਜਿਸ ਤਰੀਕੇ ਕੁੱਟਮਾਰ ਹੋਈ, ਉਹ ਉਸ ਤੋਂ ਬਾਅਦ ਦਾ ਵੀਡੀਓ ਹੈ। swati maliwal ਸੋਫੇ ਦੇ ਉੱਤੇ ਬੈਠੀ ਹੋਈ ਨਜ਼ਰ ਆ ਰਹੀ ਹੈ ਤੇ ਨਾਲ ਦੀ ਨਾਲ ਸੀਐਮ ਸਿਕਿਉਰਿਟੀ ਦੇ ਬੰਦੇ ਉਹਨਾਂ ਨੂੰ ਵਾਰ-ਵਾਰ ਕਹਿ ਰਹੇ ਨੇ ਕਿ ਮੈਡਮ ਬਾਹਰ ਆ ਜਾਓ, ਬਾਹਰ ਆ ਜਾਓ, ਇੱਥੋਂ ਬਾਹਰ ਚੱਲੋ। swati maliwal ਕਹਿੰਦੀ ਹੈ ਕਿ ਨਹੀਂ, ਜਿਹੜੀ ਵੀ ਗੱਲ ਹੋਵੇਗੀ ਹੁਣ ਇੱਥੇ ਹੀ ਹੋਵੇਗੀ, ਮੈਂ 112 ਨੰਬਰ ਦੇ ਉੱਤੇ ਕਾਲ ਕਰ ਦਿੱਤੀ ਹੈ, ਪੁਲਿਸ ਆਉਂਦੀ ਹੋਵੇਗੀ। ਤਾਂ ਸੀਐਮ ਸਿਕਿਉਰਿਟੀ ਦੇ ਬੰਦੇ ਕਹਿੰਦੇ ਨੇ ਕੋਈ ਗੱਲ ਨਹੀਂ, ਪੁਲਿਸ ਨੂੰ ਆ ਜਾਣ ਦਿਓ, ਲੇਕਿਨ ਤੁਸੀਂ ਉਹਨਾਂ ਦੇ ਨਾਲ ਬਾਹਰ ਗੱਲ ਕਰੋ। swati maliwal ਕਹਿੰਦੀ ਹੈ ਨਹੀਂ, ਜੋ ਵੀ ਗੱਲ ਹੋਵੇਗੀ ਹੁਣ ਇੱਥੇ ਹੀ ਹੋਵੇਗੀ, ਤੇ ਨਾਲ ਦੀ ਨਾਲ ਸਾਲਾ ਕਹਿ ਕੇ, ਗੰਜਾ ਕਹਿ ਕੇ ਵੀ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਸਾਲਾ ਤੇ ਗੰਜਾ ਕਿਸ ਨੂੰ ਕਿਹਾ? ਸਾਲਾ ਤੇ ਗੰਜਾ ਉਹਨਾਂ ਨੇ ਵਿਭਵ ਕੁਮਾਰ ਦੇ ਲਈ ਸ਼ਬਦ ਵਰਤਿਆ। ਤੇ ਉਸ ਤੋਂ ਬਾਅਦ ਇੱਥੇ ਹੀ ਆਮ ਆਦਮੀ ਪਾਰਟੀ ਦਾ ਉੱਤਰ ਨਗਰ ਤੋਂ ਇੱਕ ਵਿਧਾਇਕ ਨਰੇਸ਼ ਵਾਲਿਆਨ ਵੱਲੋਂ ਇੱਕ ਟਵੀਟ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਨਰੇਸ਼ ਵਾਲਿਆਨ ਵੱਲੋਂ ਕਿਹਾ ਜਾਂਦਾ ਹੈ ਕਿ ਦੇਖੋ ਤੁਸੀਂ ਇਸ ਔਰਤ ਦੀ ਭਾਸ਼ਾ, ਕਿਸ ਤਰੀਕੇ ਸੀਐਮ ਸਿਕਿਉਰਿਟੀ ਦੇ ਬੰਦਿਆਂ ਨੂੰ ਗਾਲਾਂ ਕੱਢ ਰਹੀ ਹੈ। ਜੇਕਰ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਹਾਂ, ਇਹ ਵੀਡੀਓ ਬਾਹਰ ਆ ਗਈ ਤਾਂ ਇਸ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਆ ਜਾਵੇਗੀ ਤੇ ਲੋਕਾਂ ਨੂੰ ਆਪਣਾ ਮੂੰਹ ਦਿਖਾਉਣ ਜੋਗੀ ਨਹੀਂ ਰਵੇਗੀ ਇਹ ਔਰਤ। ਇੱਕ ਵੇਲੇ ਇਹ ਵੀਡੀਓ ਵਾਇਰਲ ਹੁੰਦਾ ਏ ਤੇ ਨਾਲ ਹੀ ਇਸ ਸਾਰੇ ਘਟਨਾਕ੍ਰਮ ਦੇ ਉੱਤੇ ਨਰੇਸ਼ ਬਾਲਿਆਨ ਟਵੀਟ ਕਰਦੇ ਨੇ, ਲੇਕਿਨ ਉਸੇ ਹੀ ਟਵੀਟ ਨੂੰ ਕੁਝ ਸਮੇਂ ਦੇ ਬਾਅਦ ਡਿਲੀਟ ਕੀਤਾ ਜਾਂਦਾ ਏ। ਡਿਲੀਟ ਆਖਿਰਕਾਰ ਕਿਉਂ ਕੀਤਾ ਗਿਆ? ਕੀ ਇਹ ਟਵੀਟ ਜੋ ਉਹਨਾਂ ਨੇ ਆਪ ਕੀਤਾ, ਨਰੇਸ਼ ਬਾਲਿਆਨ ਨੇ ਆਪ ਡਿਲੀਟ ਕੀਤਾ ਏ ਜਾਂ ਫਿਰ ਇਹ ਟਵੀਟ ਉਹਨਾਂ ਤੋਂ ਡਿਲੀਟ ਕਰਵਾਇਆ ਗਿਆ? ਇਹ ਚੀਜ਼ਾਂ ਵੀ ਖਾਸਾ ਧਿਆਨ ਆਪਣੇ ਵੱਲ ਖਿੱਚਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਪਰ ਖਾਸ ਤੌਰ ਤੇ swati maliwal ਦਾ ਇਹ ਕੇਸ ਲਗਾਤਾਰ ਵਿਰੋਧੀਆਂ ਨੂੰ ਸਿਆਸਤ ਕਰਨ ਦਾ ਮੌਕਾ ਦੇ ਰਿਹਾ ਹੈ ਤੇ ਲਗਾਤਾਰ ਪਲਟਵਾਰ ਪਲਟ ਇੱਕ ਦੂਜੇ ਤੇ ਕਰਦੀ ਹੋਈ ਸਿਆਸਤ ਦਿਖਾਈ ਦੇ ਰਹੀ ਹੈ। ਪਰ ਨਾਲ ਦੀ ਨਾਲ ਇਹ ਚੀਜ਼ ਵੀ ਦੇਖ ਲੈਣੀ ਬਹੁਤ ਲਾਜ਼ਮੀ ਆ ਕਿ swati maliwal ਨੇ ਜੋ ਟਵੀਟ ਇਹ ਸਾਰੇ ਘਟਨਾਕ੍ਰਮ ਤੋਂ ਬਾਅਦ ਕੀਤਾ, ਉਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਹਮੇਸ਼ਾ ਦੀ ਤਰ੍ਹਾਂ ਇਹ ਹਿੱਟਮੈਨ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਮੇਸ਼ਾ ਦੀ ਤਰ੍ਹਾਂ ਮਤਲਬ ਇਸ ਤੋਂ ਪਹਿਲਾਂ ਵੀ ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਹੋਣਗੀਆਂ ਜਿਸ ਦੇ ਬਾਬਤ swati maliwal ਨੂੰ ਪਤਾ ਹੈ ਤੇ ਜਿਸ ਦੀ ਪੋਲ ਆਉਣ ਵਾਲੇ ਸਮੇਂ ਦੇ ਵਿੱਚ ਖੁੱਲ੍ਹ ਸਕਦੀ ਹੈ। ਆਖਿਰਕਾਰ ਹਮੇਸ਼ਾ ਦੀ ਤਰ੍ਹਾਂ swati maliwal ਦੇ ਵੱਲੋਂ ਸ਼ਬਦ ਕਿਉਂ ਇਸਤੇਮਾਲ ਕੀਤਾ ਗਿਆ ਤੇ ਇਹਦੇ ਅੰਦਰ ਦੀਆਂ ਲੁਕੀਆਂ ਹੋਈਆਂ ਤਹਿਆਂ ਕੀ ਨੇ? ਇਹ ਤਹਿਆਂ ਜੇਕਰ ਬਾਹਰ ਆਉਂਦੀਆਂ ਨੇ ਤਾਂ ਕੀ ਅਸਰ ਪਵੇਗਾ? ਔਰ ਜੇਕਰ ਇਹ ਤਹਿਆਂ ਜਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ 2024 ਚੱਲ ਰਹੀਆਂ ਨੇ ਉਸ ਦਰਮਿਆਨ ਆ ਜਾਂਦੀਆਂ ਨੇ ਤਾਂ ਕੀ ਇਸ ਦਾ ਇੱਕ ਵੱਡਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈ ਸਕਦਾ? ਕੀ ਆਮ ਆਦਮੀ ਪਾਰਟੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਤਰੀਕੇ ਨਾਲ ਹੈਂਡਲ ਕਰ ਪਾਏਗੀ? ਕਿਉਂਕਿ ਮਾਮਲਾ ਸਿੱਧੇ ਤੌਰ ਤੇ ਹੁਣ ਵਿਭਵ ਕੁਮਾਰ ਤੇ swati maliwal ਦੇ ਵਿਚਕਾਰ ਨਾ ਹੋ ਕੇ ਇਹ ਮਾਮਲਾ ਹੁਣ ਅਰਵਿੰਦ ਕੇਜਰੀਵਾਲ ਤੇ swati maliwal ਦੇ ਵਿਚਕਾਰ ਅਟਕਦਾ ਹੋਇਆ, ਲਟਕਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਨਾਲ ਹੀ ਇਸ ਦੀ ਜੋ ਤਪਸ਼ ਹੈ, ਇਸ ਦੀ ਤਪਸ਼ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਜਿਹੜਾ ਗਰਮੀ ਦੇ ਇਸ ਸੀਜ਼ਨ ਦੇ ਵਿੱਚ, ਗਰਮੀ ਦੇ ਇਸ ਮੌਸਮ ਦੇ ਵਿੱਚ ਕਿੰਨੀ ਕੁ ਤਪਸ਼ ਦਿੰਦੀ ਹੈ ਤੇ ਇਸ ਤਪਸ਼ ਦੇ ਚੱਲਦੇ ਹੋਏ ਕਿੰਨਾ ਕੁ ਪ੍ਰਭਾਵ ਲੋਕ ਸਭਾ ਚੋਣਾਂ ਦੇ ਵਿੱਚ ਪੈਂਦਾ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਨਜ਼ਰ ਬਣੀ ਰਹੇਗੀ। ਲੇਕਿਨ ਕਹਿਣਾ ਬਣਦਾ ਏ ਕਿ ਅੱਜ ਅਰਵਿੰਦ ਕੇਜਰੀਵਾਲ ਅਨੇਕਾਂ ਹੀ ਮੁਸ਼ਕਲਾਂ ਤੋਂ ਬਾਅਦ ਜਦੋਂ ਵਾਪਸ ਆਏ ਨੇ, 1 ਜੂਨ ਤਰੀਕ ਤੱਕ, 1 ਜੂਨ ਤੱਕ ਉਹਨਾਂ ਨੇ ਇੱਥੇ ਬਾਹਰ ਰਹਿਣਾ ਏ, ਤਾਂ ਉਦੋਂ ਤੱਕ ਉਹਨਾਂ ਦੇ ਲਈ ਮੁਸ਼ਕਲਾਂ ਉਹਨਾਂ ਦਾ ਖਹਿੜਾ ਛੱਡਦੀਆਂ ਹੋਈਆਂ ਨਜ਼ਰ ਨਹੀਂ ਆਉਂਦੀਆਂ। ਲੇਕਿਨ ਮੁਸ਼ਕਲਾਂ ਦੇ ਵਿੱਚ ਘਿਰੀ ਹੋਈ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਦਿਖਾਈ ਜ਼ਰੂਰ ਦਿੰਦੀ ਹੈ। ਲੇਕਿਨ ਵਾਰ-ਵਾਰ ਉਹੀ ਸਵਾਲ ਕਿ ਆਖਿਰਕਾਰ ਇਸ ਦੇ ਅੰਦਰ ਦੀਆਂ ਲੁਕੀਆਂ ਹੋਈਆਂ ਤਹਿਆਂ ਹੋਰ ਕੀ ਨੇ? swati maliwal ਦਾ ਕੇਸ ਹੋਰ ਕੀ ਕੁਝ ਬਿਆਨ ਕਰ ਜਾਵੇਗਾ? ਕਿੰਨਾ ਕੁ ਨੁਕਸਾਨ ਲੋਕ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਦਾ ਹੋਵੇਗਾ ਜਾਂ ਫਿਰ ਕਿਸੇ ਵੀ ਤਰੀਕੇ ਨਾਲ ਬਚਾਅ ਕਰ ਲਿਆ ਜਾਵੇਗਾ?
ਸੁਭਾਵਿਕ ਹੈ ਕਿ ਜਦੋਂ ਮੀਡੀਆ ਦੇ ਵਿੱਚ ਘਟਨਾ ਆ ਚੁੱਕੀ ਹੈ, ਜਦੋਂ ਵੀਡੀਓ ਵਾਇਰਲ ਹੋ ਚੁੱਕੀ ਹੈ, ਤਾਂ ਨੁਕਸਾਨ ਹੋ ਸਕਦਾ ਹੈ। ਪਰ ਕੁਝ ਇੱਕ ਲੋਕਾਂ ਦਾ ਕਹਿਣਾ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਉਸ ਵੀਡੀਓ ਦੇ ਵਿੱਚ swati maliwal ਦੀ ਬੋਲਬਾਣੀ ਹੈ, ਇਹ ਵੀਡੀਓ ਆਮ ਆਦਮੀ ਪਾਰਟੀ ਦੇ ਵੱਲੋਂ ਵਾਇਰਲ ਕੀਤੀ ਗਈ ਹੈ। ਕੀ ਆਮ ਆਦਮੀ ਪਾਰਟੀ ਦੇ ਵੱਲੋਂ ਵਾਕਈ ਇਹ ਵੀਡੀਓ ਆਪ ਵਾਇਰਲ ਕੀਤੀ ਗਈ ਹੈ ਜਾਂ swati maliwal ਦੇ ਕਿਸੇ ਪਰਸਨ ਦੇ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਹੈ? ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਨਜ਼ਰ ਬਣਾ ਕੇ ਰੱਖਾਂਗੇ। ਅੰਦਰਲੀਆਂ ਤਹਿਆਂ ਕੀ ਨੇ, ਅੰਦਰਲਾ ਸੱਚ ਕੀ ਹੈ, ਉਸ ਨੂੰ ਉਜਾਗਰ ਕਰਨ ਦੀ ਭਰਪੂਰ ਕੋਸ਼ਿਸ਼ ਰਹੇਗੀ। ਕੱਲ੍ਹ ਇਸੇ ਸਮੇਂ ਇਸੇ ਚੈਨਲ ਤੇ ਫਿਰ ਤੋਂ ਹੋਵਾਂਗੀ ਤੁਹਾਡੇ ਮੁਖਾਤਿਬ ਤੇ ਕਰਾਂਗੀ ਤੁਹਾਡੀ ਗੱਲ, ਤੁਹਾਡੇ ਬੱਚਿਆਂ ਦੀ ਗੱਲ, ਕਿਸਾਨੀ ਦੀ ਗੱਲ ਤੇ ਖਾਸ ਤੌਰ ਤੇ ਲੋਕ ਸਭਾ ਚੋਣਾਂ 2024 ਦੀ ਗੱਲ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਜੇਕਰ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਦਾ ਏ, ਇਹਨਾਂ ਟਿੱਪਣੀਆਂ ਦੇ ਨਾਲ, ਇਹਨਾਂ ਵਿਚਾਰਾਂ ਦੇ ਨਾਲ ਤੁਸੀਂ ਕਿਤੇ ਸਹਿਮਤ ਹੁੰਦੇ ਹੋ, ਤਾਂ ਟਿੱਪਣੀਆਂ ਕਰਕੇ ਹੌਸਲਾ ਅਫਜ਼ਾਈ ਕਰ ਦਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।